ਅੱਜ ਆਪਾਂ ਆਫਰ ਤੇ ਸੂਟ ਲੈ ਕੇ ਆਏ ਹਾਂ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਸਾਰੇ ਸੂਟਾਂ ਤੇ ਡਿਸਕਾਊਂਟ ਮਿਲੇਗਾ। ਇਹ ਕੈਮਰਿਕ ਕਾਟਨ ਦੀ ਪ੍ਰਿੰਟਡ ਸ਼ਰਟ ਅਤੇ ਨਾਲ ਇਸ ਦੇ ਬਾਟਮ ਰਹੇਗੀ ਚਿਕਨ ਦੀ, ਦੁਪੱਟਾ ਮਿਲੇਗਾ ਮਸਲੀਨ ਦਾ ਵਰਕ ਵਾਲਾ। 800 ਦੇ ਵਿੱਚ ਇਹ ਦੁਪੱਟਾ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ ਤੇ ਆਫਰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਐਡ ਕਰਦੇ ਹਾਂ ਤੇ ਕਾਟਨ ਦਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਨੇ। ਨੈਕਸਟ ਪਿਓਰ ਕਾਟਨ ਦੇ ਵਿੱਚ ਨੈਕ ਤੇ ਵਰਕ, ਘੇਰੇ ਤੇ ਵਰਕ, ਨਾਲ ਬਾਜ਼ੂ ਤੇ ਵਰਕ ਮਿਲੇਗਾ। ਕਾਟਨ ਦੀ ਹੀ ਬਾਟਮ ਮਿਲੇਗੀ ਤੇ ਮਸਲੀਨ ਦਾ ਡਬਲ ਡਾਈ ਦੁਪੱਟਾ 750 ਚ ਬਾਈ ਕਰ ਸਕਦੇ ਹੋ। ਇਹ ਪਿਓਰ ਕਾਟਨ ਦੇ ਵਿੱਚ ਰਹੇਗਾ, ਪ੍ਰਿੰਟਡ ਸ਼ਰਟ ਤੇ ਕਾਟਨ ਦੀ ਇਸ ਦੇ ਨਾਲ ਬਾਟਮ ਆ, ਬਾਟਮ ਤੇ ਵੀ ਵਰਕ ਮਿਲੇਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਤੇ ਤੁਸੀਂ ਇਹ 750 ਵਿੱਚ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪਿਓਰ ਕਾਟਨ ਦਾ ਸਟੱਫ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਦਿੱਤੇ ਹੋਏ WhatsApp number ਤੇ ਤੁਹਾਨੂੰ ਕੋਈ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ, ਸੂਟ ਬੁੱਕ ਕਰਵਾ ਸਕਦੇ ਹੋ। ਇਹ ਕੈਮਰਿਕ ਕਾਟਨ ਦਾ ਸ਼ਰਟ ਰਹੇਗਾ ਜੀ ਆਪਣੇ ਕੋਲ, ਮਲ ਆਰੀ ਵਰਕ ਵਾਲਾ ਦੁਪੱਟਾ ਰਹੇਗਾ ਤੇ ਪਲੇਨ ਬਾਟਮ ਆ। 100% ਕੈਮਰਿਕ ਕਾਟਨ ਦੀ ਸ਼ਰਟ ਅਤੇ 100% ਬਾਟਮ ਰਹੇਗੀ ਕਾਟਨ ਦੀ ਪਲੇਨ, 2 ਮੀਟਰ ਵੱਡੇ ਪਨੇ ਦੇ ਵਿੱਚ, 170 ਵੱਡੇ ਪਨੇ ਵਿੱਚ ਸ਼ਰਟ ਅਤੇ ਨਾਲ 2.25 ਮੀਟਰ ਇਸ ਦੇ ਦੁਪੱਟਾ ਰਹੇਗਾ ਆਰੀ ਵਰਕ ਵਾਲਾ। ਇਹਨਾਂ ਸੂਟਾਂ ਤੇ ਵੀ ਤੁਹਾਨੂੰ ਡਿਸਕਾਊਂਟ ਮਿਲੇਗਾ। ਓਨਲੀ ਤੁਸੀਂ 700 ਦੇ ਵਿੱਚ ਇਹ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਜਾਰਜਟ ਦਾ ਸ਼ਰਟ ਰਹੇਗਾ 2.5 ਮੀਟਰ, 2.5 ਮੀਟਰ ਜਾਰਜਟ ਦੀ ਹੀ ਬਾਟਮ, ਬਾਟਮ ਤੇ ਵਰਕ, ਸ਼ਰਟ ਤੇ ਵਰਕ ਆ ਤੇ ਦੁਪੱਟਾ ਜਾਰਜਟ ਦਾ। 699 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਪਲੇਨ ਸਟੱਫ, ਇਹ 5 ਮੀਟਰ ਤੁਹਾਨੂੰ ਬਰਬਰੀ ਦਾ ਸੂਟ ਮਿਲੇਗਾ, ਤੁਸੀਂ ਇਸ ਤੇ ਵਰਕ ਕਰਵਾ ਸਕਦੇ ਹੋ। SK ਮਿਲ ਵਾਲੀ ਇਹ ਬਰਬਰੀ ਆ ਤੇ ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ, ਹੈਂਡ ਪੇਂਟ, ਤੁਹਾਡਾ ਜੋ ਵੀ ਮਨ ਕਰਦਾ। ਇਹ ਪਲੇਨ ਸਟੱਫ ਤੇ ਬਹੁਤ ਅੱਛਾ ਫੈਬਰਿਕ ਆ ਤੇ ਇਹ 950 ਦੇ ਵਿੱਚ ਹੀ ਤੁਸੀਂ ਇਹ ਬਾਏ ਕਰ ਸਕਦੇ ਹੋ ਘਰ ਬੈਠੇ। ਇਹਨਾਂ ਸੂਟਾਂ ਨੂੰ ਵੀ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਦਿਓ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸਾਰੇ ਕਲਰ ਆਪਾਂ ਰੰਗ ਐਡ ਕੀਤੇ ਨੇ, ਬਹੁਤ ਸੋਹਣੇ ਨੇ। ਸੋ ਆਪਾਂ ਵਿੰਟਰ ਦੇ ਲਈ ਇਹ ਸੂਟ ਰੈਡੀ ਕਰਵਾ ਸਕਦੇ ਹਾਂ। ਪਸ਼ਮੀਨੇ ਦਾ ਵੀ ਆਪਣੇ ਕੋਲ ਸਟੱਫ ਹੈ, 5 ਮੀਟਰ ਸੂਟ ਰਹੇਗਾ ਭੁਪਿੰਦਰਾ ਮਿਲਸ ਤੇ ਇਹ 950 ਵਿੱਚ ਬਾਈ ਕਰ ਸਕਦੇ ਹੋ।
ਸਿਲਕ ਪਸ਼ਮੀਨਾ ਰਹੇਗਾ ਫੈਬਰਿਕ ਤੇ ਤੁਸੀਂ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਤੇ ਇਹਨਾਂ ਵਿੱਚ ਵੀ ਆਪਾਂ ਸਾਰੇ ਰੰਗ ਕਲਰ ਐਡ ਕੀਤੇ ਨੇ, ਤੇ ਵਿੰਟਰ ਦੇ ਲਈ ਇਸ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਵਰਕ ਲਈ ਬੈਸਟ ਫੈਬਰਿਕ ਆ। ਤੇ ਨੈਕਸਟ ਹੈ ਜੀ, ਇਹ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਡਿਜੀਟਲ ਪ੍ਰਿੰਟ ਬਰਬਰੀ ਦੇ ਵਿੱਚ। ਇਹ ਪਿਓਰ ਬਰਬਰੀ ਦੇ ਵਿੱਚ ਸ਼ਰਟ ਰਹੇਗੀ, ਮਸਲੀਨ ਦੀ ਨਾਲ ਬਾਟਮ ਰਹੇਗੀ, ਵਿਸਕੋਸ ਮਸਲੀਨ ਦੀ ਬਾਟਮ। ਸ਼ਰਟ ਵੀ 2.5 ਮੀਟਰ ਮਿਲੇਗਾ, ਬਾਟਮ ਵੀ 2.5 ਮੀਟਰ ਮਿਲੇਗਾ। ਵਿਦਆਊਟ ਦੁਪੱਟਾ ਤੁਸੀਂ 1299 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।